ਐਮਐਸਪੀ ਕੀ ਆ? ਮੈਂ ਖੁਦ ਲਟਾ ਕੇ ਆਇਆ ਜੀ ਮਲੋਟ ਦੀ ਮੰਡੀ 'ਚ।
ਬਾਈ ਜੀ, ਸਤਾਹਠ ਅਠਾਹਠ ਸੌ ਕਿੰਨੇ ਨੇ?
ਇਹਦੀ ਹੈਗੀ ਆ ਜੀ ਅਠਾਸੀ ਸੌ ਅਠਾਹਠ ਰੁਪਏ, ਅਠਾਸੀ ਸੌ ਅਠਾਹਠ ਰੁਪਏ ਜੀ।
ਅਠਾਸੀ ਸੌ ਅਠਾਹਠ।
ਤੇ ਮੇਰੀ ਖੁਦ ਦੀ, ਮੈਂ ਖੁਦ ਵੇਚ ਕੇ ਆਇਆ ਜੀ, ਕਿਸੇ ਦੀ ਹੋਵੇ ਤਾਂ ਮੈਂ ਮੰਨਾਂ ਨਾ, ਪੰਜ ਹਜ਼ਾਰ ਰੁਪਏ ਨੂੰ ਲੁੱਟੀ ਗਈ ਹੈ ਜੀ।
ਨਹੀਂ ਛੇੜਦੇ, ਜਦੋਂ ਵੀ ਉੱਠ ਕੇ ਆਏ ਉਦੋਂ ਵੀ ਐਮਐਸਪੀ ਦੀ ਛੱਡ ਕੇ ਆ ਗਏ।
ਤੇ ਬੰਦੀਆਂ ਕਹਿੰਦੀਆਂ ਵੀ ਅਸੀਂ ਨਹੀਂ ਲੱਗਣ ਦੇਣਾ।
ਬਾਈ, ਉਹਦਾ ਫਿਰ ਵੀ ਮੈਂ ਨਹੀਂ ਉਹਦੇ 'ਚ- ਮੈਂ ਮੇਰਾ ਮੈਂ
ਚਲੋ ਚਲੋ, ਤੁਸੀਂ ਅਗਲੀ ਗੱਲ ਰੱਖੋ।
ਇਹ ਤੋਂ ਅਗਲੀ ਸਰ।
ਅਗਲੀ ਗੱਲ।
ਜੇ ਮੇਰੇ ਕੋਲੇ ਦੇਤਾ, ਮੈਂ ਤੇ ਸੋਚ ਵਿਚਾਰ ਕਰੂੰਗਾ।
ਚਲੋ, ਇਹ ਤੋਂ ਅਗਲੀ ਸਰ।
ਅਗਲੀ ਗੱਲ।
ਜਿਹੜੇ ਜਿਹੜੇ
ਸਰ, ਅੱਜ ਤੁਹਾਡੀ ਇੱਕ ਮੀਟਿੰਗ ਹੋਈ ਸੀ ਜਿਸ ਦੇ ਵਿੱਚ ਮੰਤਰੀ ਸਾਹਿਬ ਨੂੰ ਸਵਾਲ ਜਵਾਬ ਕੀਤੇ ਗਏ ਬੜੇ। ਕਿਸ ਤਰ੍ਹਾਂ ਦੀ ਜਿਹੜੀ ਮੀਟਿੰਗ ਰਹੀ, ਕਿੱਦਾਂ ਦੀ ਉਸ ਮੀਟਿੰਗ ਦੇ ਸਵਾਲ ਜਵਾਬ?
ਅੱਜ ਮੰਤਰੀ ਸਾਹਿਬ ਦਾ ਸਾਡੇ ਲੰਬੀ ਹਲਕੇ ਦੇ ਪਿੰਡਾਂ ਦਾ ਦੌਰਾ ਸੀਗਾ। ਇਹ ਮੰਤਰੀ ਸਾਡੇ ਜਿਹੜੇ ਖੇਤੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁਡੀਆ, ਇਹਨਾਂ ਨੇ ਅੱਜ ਵੱਖ-ਵੱਖ ਪਿੰਡਾਂ ਦਾ ਦੌਰਾ ਰੱਖਿਆ ਸੀ ਤੇ ਇਹਨਾਂ ਨੇ ਸਾਡੇ ਇਸ ਪਿੰਡ ਕਬਰ ਵਾਲੇ ਦੇ ਵਿੱਚ ਅੱਜ ਸਵੇਰ ਇਹਨਾਂ ਆਉਣਾ ਸੀ। ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਜਾਂ ਤਾਂ ਸਾਡੀ ਬੈਠ ਕੇ ਗੱਲ ਸੁਣ ਲਓ ਤੇ ਨਹੀਂ ਤਾਂ ਅਸੀਂ ਵਿਰੋਧ ਕਰਾਂਗੇ। ਇਹਨਾਂ ਨੇ ਸਾਡਾ ਇੱਕ ਅਲੱਗ ਤੌਰ ਤੇ ਪਿੰਡ ਦੇ ਪ੍ਰੋਗਰਾਮ ਤੋਂ ਅਲੱਗ ਪ੍ਰੋਗਰਾਮ ਦਿੱਤਾ ਸੀ ਤੇ ਉਸ ਪ੍ਰੋਗਰਾਮ ਦੇ ਤਹਿਤ ਅਸੀਂ ਅੱਜ ਇੱਥੇ ਬੈਠੇ ਸੀ। ਇੱਥੇ ਬੈਠ ਕੇ ਅਸੀਂ ਇਹਨਾਂ ਨੂੰ ਛੇ ਸੱਤ ਸਵਾਲ ਕਰੇ ਸੀ। ਜਿਹੜੇ ਸਵਾਲ ਕਰੇ ਸੀ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਇਹ ਸਵਾਲ ਕੀਤਾ ਸੀ ਵੀ ਜਿਹੜਾ ਸਾਡਾ ਜਿਹੜਾ ਤੁਸੀਂ ਪਾਣੀ ਦਿੱਤਾ ਹੈ, ਸਾਨੂੰ ਲਾਈਟ ਦਿੱਤੀ ਹੈ, ਸਾਡਾ ਇੰਤਜ਼ਾਮ ਕੀਤਾ ਹੈ ਖਾਦ ਰੇਹ ਦਾ, ਇਹ ਫਸਲ ਸਾਡੀ ਜਿਹੜੀ ਤਿਆਰ ਕੀਤੀ, ਇੱਕ ਝੋਨਾ ਤਿਆਰ ਕੀਤਾ ਸੀ ਤੇ ਝੋਨਾ ਤਿਆਰ ਹੋ ਕੇ ਹੁਣ ਮਾਰਕੀਟ 'ਚ ਆਉਣ ਲਈ ਤਿਆਰ ਹੈ। ਇਸ ਤੋਂ ਇਹਦਾ ਕੀ ਬਣੇਗਾ? ਇਹ ਇਹਨੂੰ ਸਰਕਾਰ ਨੂੰ ਸਾਂਭਣ ਦੇ ਕੀ ਇੰਤਜ਼ਾਮ? ਹਾਈਬ੍ਰਿਡ ਨੂੰ ਲੈ ਕੇ ਜਿਹੜਾ ਕਾਰਪੋਰੇਟ ਘਰਾਣੇ ਕਹਿੰਦੇ ਨੇ ਵੀ ਇਹ ਟੋਟਾ ਹੁੰਦਾ, ਉਹਨੂੰ ਲੈ ਕੇ ਤੁਸੀਂ ਸਾਨੂੰ ਸਪਸ਼ਟੀਕਰਨ ਦਿਓ। ਇੱਕ ਸਵਾਲ ਸੀ ਸਾਡਾ। ਫਿਰ ਉਸ ਤੋਂ ਬਾਅਦ ਧੂੰਆਂ ਆਉਣਾ ਹੈ, ਉਸ ਧੂਏ ਦਾ ਤੁਸੀਂ ਕੀ ਇੰਤਜ਼ਾਮ ਕੀਤਾ? ਕਿਉਂਕਿ ਵੇਖੋ, ਪੈਦਾ ਤਾਂ ਇਹਨਾਂ ਨੇ ਕਰਿਆ, ਇਹਨਾਂ ਨੇ ਸਾਨੂੰ ਲਾਈਟ ਦਿੱਤੀ, ਇਹਨਾਂ ਨੇ ਸਾਨੂੰ ਪਾਣੀ ਦਿੱਤਾ, ਇਹਨਾਂ ਨੇ ਸਾਨੂੰ ਬੀਜ ਦਿੱਤੇ, ਇਹਨਾਂ ਨੇ ਸਾਨੂੰ ਰੇਹ ਦਿੱਤੀ ਸਬਸਿਡੀ ਤੇ, ਸਾਰਾ ਕੁਝ ਸਾਨੂੰ ਫ੍ਰੀ ਦੇ ਕੇ ਤਿਆਰ ਕੀ ਕਰਾਇਆ ਸਾਡੇ ਤੋਂ? ਸਾਡੇ ਤੋਂ ਇੱਕ ਤਿਆਰ ਕਰਵਾਇਆ ਇਹਨਾਂ ਨੇ ਝੋਨਾ, ਤੇ ਝੋਨਾ ਤਿਆਰ ਹੋ ਗਿਆ ਤੇ ਉਹਨੂੰ ਸਾਂਭਣਾ ਵੀ ਹੁਣ ਇਹਨਾਂ ਨੇ ਆ। ਤੇ ਜਿਹੜੀ ਉਹਦੇ ਚ ਰਹਿੰਦ ਖੂੰਹਦ ਦੀ ਜਿਹੜੀ ਵੇਸਟ ਜਾਊਗੀ, ਜੇ ਉਹਦੇ ਤੋਂ ਧੂੰਆਂ ਹੋਊਗਾ, ਉਹ ਵੀ ਜ਼ਿੰਮੇਵਾਰ ਸਰਕਾਰ ਹੈ। ਅਸੀਂ ਇੱਕ ਤਾਂ ਸਵਾਲ ਇਹ ਕੀਤਾ ਸੀ। ਦੂਜਾ ਸਵਾਲ ਅਸੀਂ ਇਹਨਾਂ ਨੂੰ ਇਹ ਕੀਤਾ ਸੀ ਵੀ ਸਾਡੀ ਜਿਹੜੀਆਂ ਯੂਨੀਵਰਸਿਟੀਆਂ ਹੈ, ਯੂਨੀਵਰਸਿਟੀਆਂ ਖੇਤੀ ਮੰਤਰੀ ਜੀ ਦੇ ਅੰਦਰ ਆਉਂਦੀਆਂ। ਸਾਡੇ ਬੱਚੇ ਜਿਹੜੇ ਪਲੱਸ ਟੂ ਕਰਕੇ ਉਸ ਤੋਂ ਬਾਅਦ ਕਿੱਤੇ ਨਾਲ ਖੇਤੀ ਦੀ ਗੱਲ ਕਰਦੀ ਏ ਪੰਜਾਬ ਸਰਕਾਰ, ਕਿੱਤਾ ਮੁਖੀ ਪੜ੍ਹਾਈ ਕਰਾਈ ਜਾਏਗੀ। ਸਾਡਾ ਕਿੱਤਾ ਹੈ ਖੇਤੀ ਤੇ ਅਸੀਂ ਖੇਤੀ ਦੇ ਕਿੱਤੇ ਨੂੰ ਯੂਨੀਵਰਸਿਟੀ 'ਚ ਜਾਣਾ ਚਾਹੁੰਦੇ ਹਾਂ ਤੇ ਸਾਡੇ ਰਸਤੇ ਬੰਦ ਨੇ।
ਇੱਕ ਅਸੀਂ ਗੱਲ ਕੀਤੀ ਸੀ ਵੀ ਸੈਂਟਰ ਗਵਰਨਮੈਂਟ ਨਾਲ ਸਾਡੀ ਲੜਾਈ ਹੈ ਜਥੇਬੰਦੀਆਂ ਦੀ ਤੇ ਪੰਜਾਬ ਦੇ ਲੋਕਾਂ ਦੀ ਤੇ ਪੰਜਾਬ ਦੇ ਵਸਨੀਕਾਂ ਦੀ, ਵੀ ਵੱਧ ਅਧਿਕਾਰਾਂ ਦੀ ਗੱਲ ਕਰਦੇ ਵੀ ਸਟੇਟ ਨੂੰ ਵੱਧ ਅਧਿਕਾਰ ਦਿੱਤੇ ਜਾਣ, ਜਿਹਦੇ ਵਿੱਚ ਇਹ ਮੰਤਰੀ ਸਾਹਿਬਾਨਾਂ ਦੇ ਅਧਿਕਾਰ ਅਸੀਂ ਸੈਂਟਰ ਗਵਰਨਮੈਂਟ ਤੋਂ ਵੱਧ ਮੰਗਦੇ ਹਾਂ, ਕਿਉਂਕਿ ਸਾਡੇ ਦੁਆਰਾ ਚੁਣੇ ਹੋਏ ਕੈਬਨਿਟ ਦੇ ਮੰਤਰੀ ਨੇ, ਇਹਨਾਂ ਦੀਆਂ ਜਿਹੜੀਆਂ ਪਾਵਰਾਂ ਨੇ ਉਹ ਸੈਂਟਰ ਨੇ ਖੋਹ ਲਈਆਂ। ਇਹਨਾਂ ਦੀ ਲੜਾਈ ਲੜਨ ਵਾਸਤੇ ਅਸੀਂ ਦਿੱਲੀ ਜਾ ਰਹੇ ਸੀ ਤੇ ਦਿੱਲੀ ਜਾਂਦਿਆਂ ਰਸਤੇ ਦੇ ਵਿੱਚ ਸਾਨੂੰ ਬੀਜੇਪੀ ਦੀ ਹਰਿਆਣਾ ਸਰਕਾਰ ਨੇ ਰੋਕਿਆ ਤੇ ਜਦੋਂ ਸਰਕਾਰ ਨੇ ਰੋਕਿਆ ਤੇ ਗਿੱਟੇ ਸਾਨੂੰ ਸਾਡੀ ਸਰਕਾਰ ਨੇ ਕੁੱਟਤੇ ਸਾਡੇ। ਅਸੀਂ ਉਹ ਸਵਾਲ ਕੀਤਾ ਅੱਜ ਇੱਕ, ਤੁਸੀਂ ਸਾਡੇ ਗਿੱਟੇ ਕਿਉਂ ਕੁੱਟੇ? ਤੇ ਉਹਦੇ ਕਾਰਨ ਜਿਹੜੇ ਸੀ ਮੰਤਰੀ ਸਾਹਿਬ ਨੇ ਸਾਨੂੰ ਉਹਦੇ ਸੰਤੁਸ਼ਟੀਜਨਕ ਜਵਾਬ ਨਹੀਂ ਦਿੱਤਾ ਇਹਨਾਂ ਸਵਾਲਾਂ ਦਾ। ਇਹ ਅਸੀਂ ਅੱਜ ਇੱਥੇ ਬੈਠ ਕੇ ਜਿਹੜੇ ਅਸੀਂ ਅੱਜ ਰੂਪਰੇਖਾ ਕੀਤੀ ਸੀ ਤਿਆਰ ਤੇ ਹੁਣ ਇਸ ਤੋਂ ਇਲਾਵਾ ਸਾਡੇ ਦੂਜੇ ਸਾਥੀਆਂ ਨੇ ਵੀ ਸਵਾਲ ਕੀਤੇ ਨੇ, ਐਮਐਸਪੀ ਨੂੰ ਲੈ ਕੇ ਕੀਤਾ, ਮੂੰਗੀ ਮੂੰਗੀ ਦੀ ਫਸਲ ਨੂੰ ਲੈ ਕੇ ਕੀਤਾ। ਮੰਤਰੀ ਜੀ ਨੂੰ ਇਹ ਪੁੱਛਿਆ ਵੀ ਤੁਸੀਂ ਸਾਨੂੰ ਆਉਣ ਵਾਲੀਆਂ ਹੋਰ ਫਸਲਾਂ 'ਚ ਕਿਉਂ ਨਹੀਂ ਲੈ ਕੇ ਜਾਂਦੇ, ਸਾਨੂੰ ਝੋਨੇ 'ਚ ਕਿਉਂ ਵਾੜਿਆ ਹੋਇਆ? ਸਾਨੂੰ ਸੰਤੁਸ਼ਟੀਜਨਕ ਜਵਾਬ ਨਹੀਂ ਮਿਲ ਪਾਇਆ।
ਹੂੰ
ਮੰਤਰੀ ਸਾਹਿਬ ਦੀ ਵੀ ਮਜਬੂਰੀ ਹੈ, ਕਿਉਂਕਿ ਇਹਨਾਂ ਨੇ ਆਪਦੇ ਘਰੋਂ ਤਾਂ ਕੁਝ ਮੈਨੂੰ ਲੱਗਦਾ ਦੇਣਾ ਨਹੀਂ।
ਹੂੰ।
ਜਿਹੜੀ ਕੈਬਨਿਟ 'ਚ ਬੈਠੇ ਨੇ ਉੱਥੇ ਮੈਨੂੰ ਨਹੀਂ ਲੱਗਦਾ ਗਾ ਵੀ ਇਹਨਾਂ ਦੀ ਬਾਹਲੀ ਜ਼ਿਆਦਾ ਸੁਣਵਾਈ ਹੁੰਦੀ ਹੋਵੇਗੀ। ਜੇ ਸੁਣਵਾਈ ਹੁੰਦੀ ਤੇ ਸਾਡੀਆਂ ਗੱਲਾਂ ਨੂੰ ਸਾਡੀਆਂ ਇਹ ਧਿਆਨ ਦਿੰਦੇ ਤੇ ਸਾਨੂੰ ਇਹਦਾ ਭਰੋਸਾ ਦਿੰਦੇ।